ਪਿੰਡ ਦੀਵਾਨ ਖੇੜਾ ਚ ਚੋਰਾਂ ਨੇ ਵੱਡੀ ਵਾਰਦਾਤ ਨੂੰ ਦਿੱਤਾ ਅੰਜਾਮ ਨਕਲੀ ਗਹਿਣੇ ਛੱਡ ਅਸਲੀ ਲੈ ਗਏ ਜਿਸ ਦੀ ਕੀਮਤ ਲਗਭਗ 7 ਲੱਖ ਦੇ ਕਰੀਬ ਹੈ ਤੇ ਇਸ ਮਾਮਲੇ ਚ ਕੀ ਕੁਝ ਕਹਿ ਰਹੇ ਨੇ ਪਰਿਵਾਰਿਕ ਮੈਂਬਰ ਤੁਹਾਨੂੰ ਵੀ ਸੁਣਾਵਾਂਗੇ ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਨਗਦੀ ਸੋਨਾ ਚਾਂਦੀ ਅਤੇ ਕਈ ਜਿਹੜਾ ਕੈਸ਼ ਆ ਉਹ ਵੀ ਨਾਲ ਲੈ ਗਏ ਨੇ ਉਦੋਂ ਗੇਟ ਨਹੀਂ ਕੋਈ ਬੰਦ ਲੇਗਾ ਜਦੋਂ 4:10 ਪਏ ਗਏ ਸੜਕਾ ਕੋ ਆਖਦਾ ਮੰਮੀ ਬਾਹਰ ਜਾਈਏ ਤੇ ਬਾਹਰ ਤੇ ਮੈਂ ਆਖਾ ਚੱਲ ਬਾਹਰ ਕੋਈ ਖੜਕ ਹੋਣਾ ਜਦੋਂ ਮੈਂ ਆਪਦਾ ਉੱਠਿਆ ਮੈਂ ਚਾਰ ਰੱਖੀ ਸਿਲੰਡਰ ਤੇ ਮੇਰਾ ਗੇਟ ਬੰਦ ਸੀ ਮੇਰੀ ਨਿਗਾਹ ਪਈ ਮੈਂ ਆਖਾ ਗੇਟ ਮੇਰਾ ਬੰਦ ਹੈਗਾ ਮੈਂ ਆ ਕੇ ਦੇ ਗੇਟ ਨੂੰ ਧੱਕਾ ਮਾਰਾ ਜਰੂਰ ਤੇ ਗੇਟ ਆ ਦੇਖਾ ਤਾਂ ਅੰਦਰ ਸਾਰਾ ਖਲਾਰਾ ਪਿਆ ਹੋਇਆ ਚੋਰੀ ਪੈਸੇ ਆ ਗਏ 10-12 ਹਜ਼ਾਰ ਹੂੰ ਉਹ ਲੈ ਗਏ ਸੋਨਾ 5 ਸਵਾ 5 ਤੋਲੇ 5.5 ਤੋਲੇ ਸੋਨਾ ਹੂੰ ਚਾਂਦੀ ਗੁੱਡੂ ਦੀ ਆਪ ਦੀ ਪੰਜੇਬਾਂ ਸੀ ਨੇਰੀਆਂ ਹੂੰ ਲੈ ਗਏ ਹੋਇਆ ਇਹਨ ਚੋਰ ਤਾਂ ਆ ਹੀ ਗਏ ਟੱਕ ਆ ਮੈਂ ਗੇਟ ਆਏਗਾ ਇੱਥੋਂ ਆਇਆ ਇਹਨ ਵਾਰੀ ਚ ਕਿਦੋਂ ਹੂੰ ਉੱਤੋਂ ਦੀ ਪਤਾ ਨਹੀਂ ਗਏ ਨੇ ਕੀ ਉੱਤੋਂ ਦੀ ਹੈ ਉੱਤੋਂ ਤਾਂ ਕੀ ਆਏ ਨੇ ਗੇਟ ਦਾ ਬਾਰੀ ਖੁੱਲੀ ਸੀ ਤਾਂ ਸਮਾਲੇ ਜਦੋਂ ਹੂੰ ਆ ਬਾਰੀ ਖੁੱਲੀ ਸੀ ਸਾਡਾ ਅਪਡੇਟ ਇਹਨ ਬਸ ਹਾਂ ਨਹੀਂ ਤਾਂ ਇਹ ਡਾਸਾ ਕੰਮ ਨਾਲ ਨੁਕਸਾਨ ਹੋਇਆ ਤੇ ਮਨ ਬਸ ਹੋਰ ਇਸਦੀ ਕਾਰ ਕਰ ਪਾ। ਇਹ ਘਟਨਾ ਜੀ ਛਿਪ ਦੇ ਪਾਸੇ ਇੱਕ ਲਬਾਰੇ ਰੱਖੀ ਇਹ ਮਗਰ ਬਾਰੇ ਦੀ। ਉਹਦੋਂ ਖਿੜਕੀ ਤੋੜ ਕੇ ਚੋਰ ਅੰਦਰ ਕਮਰੇ ਤੇ ਆ ਗਏ। ਇਧਰੋਂ ਕਮਰਾ ਲੋਕਰਤਾ ਦੋਸ਼ ਮੰਨਤੀ ਚੋਰੀ ਕਰਕੇ ਚੋਰ ਉਸੇ ਖਿੜਕੀ ਦੇ ਵਿੱਚੋਂ ਬਾਹਰ ਚਲੇ ਗਏ। ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਇਹ ਦੀ ਜੋ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜੋ ਸਾਡੀ ਚੋਰੀ ਹੋਈ ਹੈ ਸਾਡੀ ਚੋਰੀ ਬਰਾਂਧ ਕੀਤੀ ਜਾਵੇ ਪਤਾ ਕਦੋਂ ਲੱਗਿਆ ਪਰਿਵਾਰ ਨੂੰ ਜੀ ਪਤਾ ਜੀ ਕਰੀਬਨ ਸਵਾ 4 ਵਜੇ ਲੱਗਾ ਜੀ ਸਵਾ 4 ਵਜੇ ਚੋਣ ਮਾਲ ਕੀਤੀ ਹੈ ਉਸ ਤੋਂ ਪਹਿਲਾਂ ਬਾਹਰ ਪਰਿਵਾਰ ਸੁੱਤਾ ਹੋਇਆ ਸੀ ਨਹੀਂ ਪਤਾ ਲੱਗਿਆ ਮੇਰਾ ਨਾ ਸਰੇਂਦਰਪਾਲ ਖਾਣਾ ਖੀਆਂ ਸਰਬਰ ਸਾਨੂੰ ਇੱਕ ਸਰਪੰਚ ਵੱਲੋਂ ਫੋਨ ਮਿਸੂਲ ਗਿਆ ਸੀਗਾ ਕਿ रामਚੰਦਰ ਵਾਸੀ ਦੀਵਾਨ ਖੇੜਾ ਦੇ ਘਰ ਚੋਰੀ ਹੋਈ ਮੁੱਖ ਤੇ ਪੁਲਿਸ ਕਿ ਮੁਲਾਜਾ ਕੀਤਾ ਗਿਆ ਤੇ ਜਿਹੜਾ ਉੱਥੇ ਚੋਰੀ ਇਹਦਾ ਪਿੰਡ ਦੀਵਾਨ ਖੇੜਾ ਦੇ ਵਾਰ-ਵਾਰ ਘਰਿਆ ਖੇਤਾਂ ਵੱਲੋਂ ਚੋਰ ਜਿਹੜੇ ਨਾਮ ਲੂਮ ਖਿੜਕੀ ਤੋੜ ਕੇ ਅੰਦਰ ਦਾਖਲ ਹੋ ਕੇ ਕਰੀਬ 5 ਟੋਲੇ ਸੋਨਾ ਤੇ 14000 ਰੁਪਏ ਤੇ 10 ਟੋਲੇ ਚਾਂਦੀ ਜਿਹੜੀ ਉਹ ਲੈ ਕੇ ਚਲੇ ਗਏ ਆ ਨਾਮ ਲੂਮ ਜਿਹੜੇ ਚੋਰ ਆ ਉਹਨਾਂ ਦੀ ਭਾਲ ਕੀਤੀ ਜਾ ਰਹੀ ਆ ਤੇ ਜਿਹੜੇ ਮੁਕਾਜ ਹਸ ਦਿੱਤ ਪਿੱਛ ਕੀਤੀ ਜਾ ਰਹੀ ਹੈ ਕਿ ਆ ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਂਦਾ ਜਾ ਰਿਹਾ ਹੈ ਸੀਸੀਟੀਵੀ ਫੁਟੇਜ ਜਿਹੜੇ ਬੈਂਕ ਬੈਂਕ ਦੇ ਕੈਮਰੇ ਲੱਗੇ ਹੋਏ ਆ ਪਰ ਉਹ ਬੈਂਕਾਂ ਚ ਛੁੱਟੀ ਹੋਣ ਕਰਕੇ ਕੋਈ ਜਿਹੜੀ ਕਾਮਯਾਬੀ ਹਾਸਲ ਨਹੀਂ ਹੋਈ ਉੱਥੇ ਨੇੜੇ ਹੀ ਜਿਹੜਾ ਇੱਕ ਵਾਈ ਗੁਰੂ ਧਰਮ ਕੰਡਾ ਹੈਗਾ ਉਹਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਪਰ ਉੱਥੋਂ ਸਾਨੂੰ ਕੋਈ ਇਹੋ ਜਿਹੀ ਜਿਹੜੀ ਕਾਮਯਾਬੀ ਹਾਸਲ ਨਹੀਂ ਹੋ ਸਕੀ ਹੋਰ ਵੀ ਜਿਹੜੇ ਸੀਸੀਟੀਵੀ ਕੀ ਹੈ ਮਰੇ ਜਿਹੇ ਅਸੀਂ ਫੁਟੇਜ ਦੀ ਤਲਾਸ਼ ਕਰ ਰਹੇ ਆ ਤੇ ਜਲਦੀ ਜਿਹੜੀ ਚੋਰਾਂ ਨੂੰ